ਪੱਕੀ ਖੜੀ ਦੀ ਜੀਰੀ ਬਿਲਕੁਲ, ਬਸ ਸਭ ਖਤਮ ਹੋ ਲਈ ਹੈ ਜੀ।
ਆੜ੍ਹਤੀਏ ਤੋਂ ਫੜੇ ਹੋਣੇ ਪੈਸੇ, ਆਪਣਾ ਚੱਲਦਾ ਹੀ ਏਦਾਂ ਹੀ ਆ।
ਆਪਣੇ ਪਾਸ ਕਹਾਂ ਪਾਣੀ।
ਕਾਰ ਮੁਆਵਜ਼ਾ ਮਿਲਦਾ ਨਹੀਂ ਸਰਕਾਰ?
ਨਾ ਜੀ ਨਾ, ਕੋਈ ਨਹੀਂ ਦਿੰਦਾ ਇਸੇ। ਪਿਛਲੇ ਸਾਲ ਸਾਡੇ ਔਲੇ ਪੜੇ ਸੀ ਜੀ, ਬਸ ਪਰਾਂ ਵੀ ਖਤਮ ਕਰ ਦਿੱਤੀ, ਉਰਾਂ ਵੀ ਖਤਮ, ਕਿਸੇ ਨੇ ਇੱਕ ਦਵੰਨੀ ਨਹੀਂ ਦੇਈ।
ਮੁੱਖ ਮੰਤਰੀ ਕਹਿੰਦੇ ਕਿ ਮੈਂ ਲੋਕਾਂ ਦਾ ਮੁੱਖ ਮੰਤਰੀ ਆ, ਲੋਕ ਮੈਨੂੰ ਜੋ ਕਹਿਣ ਉਹ ਮੈਂ ਕਰੂੰਗਾ। ਉਹਨਾਂ ਤੇ ਵਿਸ਼ਵਾਸ ਨਹੀਂ ਹੈ ਤੁਹਾਨੂੰ?
ਨਾ ਜੀ ਨਾ, ਹੁਣ ਕਹਾਂ ਵਿਸ਼ਵਾਸ ਹੈ ਜੀ। ਉਹਨਾਂ ਕਦੇ ਸਾਨੂੰ ਇੱਕ ਨਵੇਂ ਪੈਸੇ ਕੀ ਸਹਾਇਤਾ ਨਹੀਂ ਕਰੀ ਜੀ। 50 ਸਾਲ ਹੋ ਗਏ ਸਾਨੂੰ ਆਏ, ਦੂਸਰੇ ਤੀਸਰੇ ਸਾਲ ਪਾਣੀ ਆ ਜਾਂਦਾ ਇਸੇ ਤਰ੍ਹਾਂ।
ਮੈਂ ਉਹੀ ਗੱਲ ਕਰਦਾ ਵੀ ਐਡਾ ਕਿੱਡਾ ਕੁ ਜਿਗਰਾ ਦੇਤਾ ਸੱਚੇ ਮਹਾਰਾਜ ਨੇ ਤੁਹਾਨੂੰ।
ਹਾਂ ਜੀ, ਹਾਂ।
ਹੈ ਵੀ ਜਿਹੜਾ ਹਰ ਸਾਲ ਝੱਲਦੇ ਹੋ। ਬਾਪੂ, ਪਰਿਵਾਰ ਜਦੋਂ ਇਕੱਠਾ ਹੁੰਦਾ, ਜਦੋਂ ਇੰਨਾ ਨੁਕਸਾਨ ਹੁੰਦਾ, ਰੋਂਦਾ ਪਰਿਵਾਰ?
ਹਾਂ ਜੀ ਹਾਂ, ਬੜਾ ਔਖਾ। ਹਾਂ ਜੀ ਹਾਂ, ਔਖਾ ਤਾਂ ਹੈ ਹੀ ਹੈ ਜੀ। ਹੋਰ ਕੀ ਕਰੀਏ, ਦੇਖੋ ਚਾਰੋਂ ਪਾਸੇ ਬੰਦ ਹੈ ਹੁਣ।
ਤੇ ਕਿੰਨੇ ਕੁ ਦੀ ਨਿਕਲਣੀ ਸੀ ਜੇ ਆਪਾਂ ਹਿਸਾਬ ਲਾਈਏ, ਜਿਹੜੀ 6 ਏਕੜ ਦੀ ਜੀਰੀ ਹੈ ਤੁਹਾਡੀ, ਝੋਨਾ, ਕਿੰਨੇ ਕੁ ਲੱਖ ਦਾ ਨਿਕਲਣਾ ਸੀ?
ਦੇਖੋ ਜੀ, 3 ਲੱਖ ਦੀ ਤਾਂ ਆਮ ਸੀ ਜੀ। ਹਾਂ ਜੀ ਹਾਂ।
ਮੈਂ 3 ਲੱਖ ਆ ਵਹਿੰਦਾ ਜਾ ਰਿਹਾ ਹੈ।
ਹਾਂ, ਲੰਘ ਗਿਆ ਜੀ ਇਹ ਤਾਂ 3 ਲੱਖ ਹੁਣ ਜੇ।
ਵਧੋ ਰਿਹਾ।
ਵੱਧ ਰਿਹਾ।
ਵੱਧ ਰਿਹਾ ਜੀ ਪੂਰਾ, ਕੋਈ ਮੋੜਾ ਨਹੀਂ ਹੈ ਜੋ ਹੈ।
ਬਾਪੂ, ਕੋਈ ਸਾਰ ਲੈਣ ਨਹੀਂ ਆ ਰਿਹਾ ਨਾ ਤੁਹਾਡੀ?
ਕੋਈ ਨਹੀਂ ਬਾਬਾ, ਸਾਰਾ ਪਿੰਡ ਘੇਰਿਆ ਵਾ ਆਇਆ ਵਾ।
ਸੋ ਪੰਜਾਬ ਇਸ ਵੇਲੇ ਬਿਪਤਾ ਦੀ ਘੜੀ ਦੇ ਵਿੱਚ ਹੈ। ਅੱਧਾ ਪੰਜਾਬ ਮਾਝਾ ਪਹਿਲਾਂ ਅਸੀਂ ਦੇਖਿਆ ਕਿ ਹੜ੍ਹਿਆ, ਤੇ ਹੁਣ ਲਗਭਗ ਪੰਜਾਬ ਦਾ ਕੋਈ ਐਸਾ ਜ਼ਿਲ੍ਹਾ ਹੋਊਗਾ ਜਿਹੜਾ ਇਸ ਹੜ੍ਹਾਂ ਦੇ ਪਾਣੀ ਦੀ ਮਾਰ ਤੋਂ ਨਹੀਂ ਬਚਿਆ ਹੋਊਗਾ। ਪਟਿਆਲਾ ਜ਼ਿਲ੍ਹੇ ਦੇ ਘਨੌਰ ਹਲਕੇ ਦੇ ਵਿੱਚ ਅੱਜ ਅਸੀਂ ਹੈਗੇ ਹਾਂ ਤੇ ਅਸੀਂ ਦੇਖ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਪਿੰਡਾਂ ਦੇ ਵਿੱਚ ਪਾਣੀ ਆ ਜਿਹੜਾ ਜਮ੍ਹਾਂ ਹੋ ਰਿਹਾ। ਸਰਾਲਾ ਖੁਰਦ ਹੋਵੇ ਚਾਹੇ ਸਰਾਲਾ ਕਲਾਂ ਹੋਵੇ, ਇਹ ਪਿੰਡ ਜਿੱਥੇ ਅਸੀਂ ਖੜ੍ਹੇ ਹਾਂ ਇਹ ਖੁਰਦ ਆ, ਇਸ ਪਾਸੇ ਸਰਾਲਾ ਕਲਾਂ ਹੈਗਾ ਜਿਹੜਾ ਵੱਡਾ ਸਰਾਲਾ, ਤੇ ਉੱਥੇ ਤੱਕ ਪਹੁੰਚਣਾ ਬਹੁਤ ਮੁਸ਼ਕਿਲ ਹੈ ਕਿਉਂਕਿ ਇੱਥੇ ਤੱਕ ਅਸੀਂ ਬਹੁਤ ਮੁਸ਼ਕਿਲ ਦੇ ਨਾਲ ਪਹੁੰਚੇ ਹਾਂ। ਤੁਸੀਂ ਇਹ ਦੇਖੋ ਕਿ ਪਾਣੀ ਕਿੰਨੀ ਰਫ਼ਤਾਰ ਦੇ ਨਾਲ, ਸਪੀਡ ਦੇ ਨਾਲ ਵਹਿੰਦਾ ਜਾ ਰਿਹਾ, ਪਿੰਡ ਦੇ ਵਿੱਚ ਦੀ ਹੋ ਕੇ, ਪਿੰਡ ਦੇ ਘਰਾਂ ਦੇ ਵਿੱਚ ਦੀ ਹੋ ਕੇ, ਖੇਤਾਂ ਦੇ ਵਿੱਚ ਦੀ ਹੋ ਕੇ ਵਹਿੰਦਾ ਜਾ ਰਿਹਾ। ਔਰ ਸਾਹਮਣੇ ਤੁਸੀਂ ਘਰ ਦੇਖ ਸਕਦੇ ਹੋ, ਸਾਹਮਣੇ ਘਰ ਦੇਖ ਸਕਦੇ ਹੋ ਜਾਂ ਇੱਧਰ ਗੱਡੀਆਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਆ। ਉਹ ਗੱਡੀ ਸ਼ਾਇਦ ਅੱਗੇ ਜਾਣ ਦੀ ਕੋਸ਼ਿਸ਼ ਪਹਿਲਾਂ ਲੰਘੀ ਸੀ, ਹੁਣ ਉਹ ਵਾਪਸ ਚਲੇ ਗਏ ਕਿਉਂਕਿ ਅੱਗੇ ਪਾਣੀ ਦਾ ਜਿਹੜਾ ਪੱਧਰ ਆ ਉਹ ਹੋਰ ਵੀ ਬਹੁਤ ਜ਼ਿਆਦਾ ਉੱਪਰ ਹੈ। ਤੁਸੀਂ ਇੱਧਰ ਦੇਖੋ, ਆਹ ਸਾਹਮਣੇ ਘਰ, ਥੋੜ੍ਹਾ ਜਿਹਾ ਉਚਾਈ ਕਰਕੇ ਇਹ ਘਰ ਬਚਿਆ ਹੈਗਾ ਆ ਖੱਬੇ ਪਾਸੇ, ਤੇ ਜੇਕਰ ਥੋੜ੍ਹੀ ਜਿਹੀ ਉਚਾਈ ਨਾ ਹੁੰਦੀ ਤਾਂ ਇਹ ਘਰ ਨੂੰ ਵੀ ਮਾਰ ਕਰ ਸਕਦਾ ਸੀ, ਪਰ ਹੁਣ ਵੀ ਬਹੁਤ ਵੱਡਾ ਨੁਕਸਾਨ ਇਸ ਘਰ ਨੂੰ ਹੋ ਸਕਦਾ ਕਿਉਂਕਿ ਨੀਹਾਂ ਦੇ ਵਿੱਚ ਪਾਣੀ ਚਲਿਆ ਜਾਂਦਾ। ਬਾਪੂ ਜੀ ਸਾਡੇ ਨਾਲ ਨੇ। ਕੀ ਨਾਮ ਬਾਪੂ ਜੀ?
ਰਘਵੀਰ ਸਿੰਘ ਹੈ ਜੀ।
ਕਿੱਥੇ ਕਾ ਘਰ ਤੁਹਾਡਾ? ਆਹੀ ਹੈ?
ਆਹੀ ਹੈ ਸਾਹਮਣੇ ਜੀ ਘਰ।
ਤੇ ਕਿਵੇਂ ਬਚਾਅ ਹੁਣ ਕਰ ਰਹੇ ਹੋ ਤੁਸੀਂ?
ਬਸ ਬਚਾਵਾ ਦੇਖੋ ਜੀ, ਥੈਲੇ ਲਾਏ ਹੋਏ ਹੈ, ਇਹ ਪੜੇ ਹੈ। ਇਹ ਜ਼ਿਆਦਾ ਪਾਣੀ ਆਵੇ ਜੋ ਇਹਨਾਂ ਨੂੰ ਲਾ ਦੇਂਗੇ ਉੱਪਰ।
ਹਾਂ,
ਆ ਪਾਣੀ ਬਹੁਤ ਜ਼ਿਆਦਾ ਚਾਰੇ ਪਾਸੇ, ਪਰਲੇ ਪਾਸੇ ਬਹੁਤ ਪਾਣੀ ਹੈ।
ਪਹਿਲਾਂ ਵਧਿਆ 23 ਚ ਪਾਣੀ ਕਿੱਥੇ ਤੱਕ ਗਿਆ?
ਹਾਂਜੀ, ਜਿੱਥੇ 23 ਤੱਕ ਗਿਆ ਉੱਥੇ ਤੱਕ ਹੁਣ ਪਹੁੰਚ ਗਿਆ ਹੈ ਜੀ।
ਅੱਛਾ, 23 ਤੱਕ ਜਦੋਂ ਗਿਆ ਸੀ, ਇੱਥੇ ਤੱਕ ਹੁਣ ਪਹੁੰਚ ਗਿਆ।
ਹਾਂ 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 ਹਾਂਜੀ, ਪਹੁੰਚ ਗਿਆ ਹੁਣ ਜੀ।
ਤੇ ਇੰਨਾ ਹੀ ਬਾਪੂ ਜੀ ਪਾਣੀ ਤੇਜ਼ ਇੰਨਾ ਹੀ ਆ ਰਿਹਾ ਸੀ 23 ਚ ਵੀ?
ਹਾਂ ਜੀ, ਹਾਂ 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 ਜੀ, ਹਾਂ, ਇੰਨਾ ਤੇਜ਼ ਤਾਂ ਜੀ।
ਤੇ ਜ਼ਮੀਨ ਵਗੈਰਾ, ਖੇਤ ਵਗੈਰਾ?
ਹਾਂ, ਆਹ ਦੇਖੋ ਤੁਹਾਡੇ ਸਾਹਮਣੇ ਸਭ ਡੁੱਬ ਗਈ ਜੀਰੀ ਹੈ।
ਇਹ ਤੁਹਾਡੇ ਖੇਤ ਨੇ?
ਹਾਂ ਜੀ, ਆਹ ਸਾਡੇ ਖੇਤ ਹੈ ਸਾਹਮਣੇ ਹੀ।
ਕਿੰਨੇ ਕਿੱਲੇ ਇਹ?
ਇਹ ਸਾਡੇ 6 ਕਿੱਲੇ ਹੈ ਤੁਰ ਤਾਈਂ ਜੀ।
6 ਕਿੱਲੇ ਸਾਰੇ ਦੇ ਵਿੱਚ ਝੋਨਾ ਲਾਇਆ।
ਹਾਂ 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 ਜੀ, ਹਾਂ, ਇਹ ਸਾਡੇ 6 ਹੈ, ਬਾਕੀ ਹੋਰ।
ਉਹ ਜਿਹੜਾ ਪਸ਼ੂਆਂ ਦਾ ਚਾਰਾ ਉਹ ਵੀ ਤੁਹਾਡਾ ਹੀ ਆ?
ਹਾਂ ਜੀ, ਹਾਂ ਜੀ, ਉਹ ਵੀ ਸਾਡਾ ਜੀ।
ਤੇ ਬਾਪੂ ਜੀ ਕੀ ਖਵਾਓਗੇ ਹੁਣ ਪਸ਼ੂਆਂ ਨੂੰ?
ਬਸ ਹਾਂ, ਇਹ ਤਾਂ ਬੇਕਾਰ ਹੋ ਗਿਆ ਜੀ ਸਾਰਾ ਜੀ। ਹਾਂ ਜੀ, ਹਾਂ।
ਤੇ ਜੀਰੀ ਵੀ ਮਰ ਗਈ ਬਾਪੂ।
ਹਾਂ ਜੀ, ਜੀਰੀ ਮਰ ਗਈ। ਦੇਖੋ ਉਹ ਸਾਹਮਣੇ ਸੂਆ ਦਿਖ ਰਿਹਾ, ਉੱਥੇ ਤੱਕ ਪਾਣੀ ਤਰਿਆ ਹੋਇਆ ਪਾਣੀ ਬਿਲਕੁਲ ਜੀ, ਬਹੁਤ ਜ਼ਿਆਦਾ ਪਾਣੀ ਹੈ।
ਹਾਂ ਹਾਂ
ਅੱਛਾ, ਘਰ ਦੇ ਚਾਰੋਂ ਪਾਸੇ ਪਰਲੇ ਪਾਸੇ ਹੀ ਪਾਣੀ ਓ ਪਾਣੀ ਕਿੱਧਰ ਹੀ।
ਬਾਪੂ, ਇੰਨੀ ਮਾਰ ਹਰ ਸਾਲ ਝੱਲ ਕਿਵੇਂ ਲੈਂਦੇ ਹੋ?
ਹਾਂ ਹਾਂ, ਹਰ ਸਾਲ
ਕਿਵੇਂ ਝੱਲਦੇ ਹੋ? ਇੰਨਾ ਕਿੱਡਾ ਕਿ ਜਿਗਰਾ ਦਿੱਤਾ ਰੱਬ ਨੇ।
40 ਸਾਲ ਹੋ ਗਏ ਜੀ, 40 45 ਸਾਲ ਜਦੋਂ ਸਾਡੀ ਉਮਰ ਹੈ, ਹੁਣ ਮੇਰੀ 70 ਸਾਲ ਦੀ ਉਮਰ ਹੈ, ਘੱਟੋ ਘੱਟ 50 ਸਾਲ ਹੋ ਗਏ ਸਾਨੂੰ ਆਏ ਦੂਸਰੇ ਤੀਸਰੇ ਸਾਲ ਪਾਣੀ ਆ ਜਾਂਦਾ ਇਸੇ ਤਰ੍ਹਾਂ।
ਹੂੰ ਹੂੰ ਮੈਂ ਉਹੀ ਗੱਲ ਕਰਦਾ ਵੀ ਐਡਾ ਕਿੱਡਾ ਕਿ ਜਿਗਰਾ ਦੇਤਾ ਸੱਚੇ ਮਹਾਰਾਜ ਨੇ ਤੁਹਾਨੂੰ ਹੈ ਵੀ ਜਿਹੜਾ ਹਰ ਸਾਲ ਝੱਲਦੇ ਹੋ।
ਹਾਂ ਜੀ, ਹਾਂ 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 ਜੀ, ਹਾਂ। ਇਸੇ ਅੱਛਾ, ਇਸੇ ਤਰ੍ਹਾਂ ਸਾਡੇ ਪਾਰ ਹੈ ਖੇਤ ਨਦੀ ਤੋਂ, ਘੱਗਰ ਤੋਂ, ਉੱਥੇ ਘੱਗਰ ਦੇ ਉੱਤੇ ਆ, ਉੱਥੇ ਪਾਣੀ ਬਹੁਤ ਇੰਨਾ ਇੰਨਾ ਪਾਣੀ ਖੇਤਾਂ 'ਚ ਫਿਰ ਰਿਹਾ ਉੱਥੇ ਵੀ।
ਹੂੰ ਹੂੰ ਹੂੰ
ਹਾਂ, ਬਹੁਤ ਜ਼ਿਆਦਾ ਪਾਣੀ ਹੈ। ਅੱਛਾ, ਇੱਥੇ ਵੀ ਹੁਣ ਪਾਣੀ ਪੂਣੀ ਦਾ ਕੋਈ ਡੰਗਰ ਵੀ ਅੰਦਰ ਬੰਨ੍ਹ ਰਹੇ, ਕੋਈ ਪ੍ਰਬੰਧ ਨਹੀਂ, ਕੋਈ ਕੁਛ ਨਹੀਂ।
ਹੂੰ
ਹਾਂ
ਬਾਪੂ, ਪਰਿਵਾਰ ਜਦੋਂ ਇਕੱਠਾ ਹੁੰਦਾ, ਜਦੋਂ ਇੰਨਾ ਨੁਕਸਾਨ ਹੁੰਦਾ, ਰੋਂਦਾ ਪਰਿਵਾਰ?
ਹਾਂ ਜੀ, ਹਾਂ, ਬੜਾ ਔਖਾ ਹੈ। ਹਾਂ ਜੀ, ਹਾਂ, ਔਖਾ ਤਾਂ ਹੈ ਹੀ ਹੈ ਜੀ, ਹੋਰ ਕੀ ਕਰੀਏ।
ਹੂੰ
ਦੇਖੋ ਚਾਰੋਂ ਪਾਸੇ ਬੰਦ ਹੈ, ਹੁਣ ਆਣਾ ਜਾਣਾ ਹੀ ਬੰਦ ਹੈ।
ਹੂੰ ਤੇ ਕਿੰਨੇ ਕੁ ਦੀ ਨਿਕਲਣੀ ਸੀ ਜੇ ਆਪਾਂ ਹਿਸਾਬ ਲਾਈਏ, ਜਿਹੜੀ 6 ਏਕੜ ਦੀ ਜੀਰੀ ਆ ਤੁਹਾਡੀ, ਝੋਨਾ, ਕਿੰਨੇ ਕੁ ਲੱਖ ਦਾ ਨਿਕਲਣਾ ਸੀ?
ਹਾਂਜੀ, ਇਹ ਦੇਖੋ ਜੀ, 3 ਲੱਖ ਦੀ ਤਾਂ ਆਮ ਸੀ ਜੀ। ਹਾਂ ਜੀ, ਹਾਂ,
ਮੈਂ 3 ਲੱਖ ਆ ਵਹਿੰਦਾ ਜਾ ਰਿਹਾ ਹੈ।
ਹਾਂ ਜੀ, ਹਾਂ, ਲੰਘ ਗਿਆ ਜੀ ਇਹ ਤਾਂ 3 ਲੱਖ।
ਹੂੰ
ਹੁਣ ਜੀ ਇਹ ਪੱਕੀ ਖੜੀ ਦੀ ਜੀਰੀ ਬਿਲਕੁਲ, ਬਸ ਸਭ ਖਤਮ ਹੋ ਲਈ ਹੈ ਜੀ।
ਹੂੰ ਆੜਤੀਏ ਤੋਂ ਫੜੇ ਹੋਣੇ ਪੈਸੇ, ਆਪਣਾ ਚੱਲਦਾ ਹੀ ਏਦਾਂ ਹੀ ਆ।
ਹਾਂ ਜੀ, ਹਾਂ, ਹੋਰ ਆਪ ਆਪਣੇ ਪਾਸ ਕਹਾਂ ਪਾਣੀ ਪੈਸਾ ਸਾਰਾ ਉਹਨਾਂ ਕੋਲੋਂ।
ਹਾਂ ਹਾਂ
ਹੁਣ ਦੇਖੋ ਅੱਗੇ ਵਾਸਤੇ ਦੇਣਗੇ ਨਹੀਂ ਉਹ, ਕਹਾਂ ਦੇ ਦੇਣਗੇ ਜੇ ਉਹਨਾਂ ਕੋਲ ਜੀਰੀ ਹੋ ਜਾਣੀ ਹੈ।
ਸਰਕਾਰ ਮੁਆਵਜ਼ਾ ਮਿਲਦਾ ਨਹੀਂ ਸਰਕਾਰ ਦਾ?
ਨਾ ਨਾ ਜੀ, ਨਾ, ਕੋਈ ਨਹੀਂ ਦਿੰਦਾ ਇਸੇ। ਪਿਛਲੇ ਸਾਲ ਸਾਡੇ ਔਲੇ ਪੜੇ ਸੀ ਜੀ, ਬਸ ਪਰਾਂ ਵੀ ਖਤਮ ਕਰ ਦਿੱਤੀ, ਉਰਾਂ ਵੀ ਖਤਮ, ਕਿਸੇ ਨੇ ਇੱਕ ਦਵੰਨੀ ਨਹੀਂ ਦੇਈ ਜੀ।
ਹੂੰ
ਹਾਂਜੀ,
ਮੁੱਖ ਮੰਤਰੀ ਕਹਿੰਦੇ ਕਿ ਮੈਂ ਲੋਕਾਂ ਦਾ ਮੁੱਖ ਮੰਤਰੀ ਆ, ਲੋਕ ਮੈਨੂੰ ਜੋ ਕਹਿਣ ਉਹ ਮੈਂ ਕਰੂੰਗਾ। ਉਹਨਾਂ ਤੇ ਵਿਸ਼ਵਾਸ ਨਹੀਂ ਹੈ ਤੁਹਾਨੂੰ?
ਨਾ ਜੀ ਨਾ, ਹੁਣ ਕਹਾਂ ਵਿਸ਼ਵਾਸ ਹੈ ਜੀ।
ਹੂੰ
ਉਹਨਾਂ ਕਦੇ ਸਾਨੂੰ ਇੱਕ ਨਵੇਂ ਪੈਸੇ ਦੀ ਸਹਾਇਤਾ ਨਹੀਂ ਕਰੀ ਜੀ।
ਹੂੰ
ਹੁਣ ਇਹ ਦੇਖੋ, ਇਹ ਸਭ ਕੁਝ ਹੈ, ਜਮਾਂ ਕੋਈ ਸਹਾਇਤਾ ਨਹੀਂ ਕਰ ਰਹੀ ਜੀ।
ਹੂੰ
ਨਾ ਇੱਥੇ ਤਾਂ ਕਿਸੇ ਨੇ ਆਉਣਾ, ਤੁਸੀਂ ਤਾਂ ਆ ਵੀ ਗਏ, ਤੁਹਾਡਾ ਧੰਨਵਾਦ, ਹੋਰ ਤਾਂ ਇੱਥੇ ਕੋਈ ਆਇਆ ਵੀ ਨਹੀਂ।
ਕੋਈ ਨਹੀਂ ਆਇਆ, ਕੋਈ ਡੀਸੀ, ਕੋਈ ਪੁਲਿਸ, ਕੋਈ?
ਨਾ ਜੀ, ਕੋਈ ਨਹੀਂ, ਹਾਂ, ਕੋਈ ਨਹੀਂ, ਇੱਕ ਬੱਚਾ ਨਹੀਂ ਇੱਥੇ ਤੱਕ ਪਹੁੰਚਿਆ ਜੀ। ਇੰਨੇ ਇਸ 'ਚ ਤੁਸੀਂ ਪਹੁੰਚੇ ਆ ਸਿਰਫ ਇੱਕ।
ਕਿੰਨੇ ਘੰਟੇ ਹੋ ਗਏ ਪਾਣੀ ਆਉਂਦੇ ਨੂੰ?
ਇਹ ਕੱਲ੍ਹ ਦਾ ਆਇਆ ਵਾ ਜੀ, ਇਸ ਟਾਈਮ ਦਾ।
ਮਤਲਬ 24 ਘੰਟੇ ਹੋ ਗਏ ਪਾਣੀ ਆ ਰਿਹਾ ਤੇ ਪਰ ਪ੍ਰਸ਼ਾਸਨ ਕੋਈ ਨਹੀਂ ਆਇਆ।
ਹਾਂ ਜੀ, 24 ਘੰਟੇ। ਨਾ ਜੀ ਨਾ, ਇੱਕ ਬੰਦਾ ਨਹੀਂ ਆਇਆ। ਤੁਸੀਂ ਆਏ, ਤੁਹਾਡਾ ਬੜਾ ਧੰਨਵਾਦ। ਇੱਥੇ ਘੱਟੋ ਘੱਟ ਸਾਡੀ ਆਵਾਜ਼ ਤਾਂ ਥੋੜ੍ਹੀ ਬਹੁਤੀ ਪਹੁੰਚੇਗੀ ਉੱਥੇ।
ਸਹੀ ਗੱਲ ਹੈ ਜੀ, ਪਰ ਬਹੁਤ ਮਾੜੀ ਗੱਲ ਆ ਕਿ ਜਿਹੜਾ ਪ੍ਰਸ਼ਾਸਨ ਨਹੀਂ ਆਉਂਦਾ।
ਵਧੋ ਰਿਹਾ, ਘਟਿਆ ਵਾ ਨਹੀਂ ਹੈ, ਵਧੋ ਰਿਹਾ, ਵਧ ਰਿਹਾ ਜੀ ਪੂਰਾ, ਜੋ ਕੋਈ ਮੋੜਾ ਨਹੀਂ ਹੈ ਜੋ ਹੈ।
ਹੈ ਜੀ, ਵੱਧ ਰਿਹਾ। ਬਾਪੂ, ਕੋਈ ਸਾਰ ਲੈਣ ਨਹੀਂ ਆ ਰਿਹਾ ਨਾ ਤੁਹਾਡੀ?
ਨਾ ਨਾ, ਕੋਈ ਨਹੀਂ ਬਾਬਾ, ਸਾਰਾ ਪਿੰਡ ਘੇਰਿਆ ਵਾ ਆਇਆ ਵਾ, ਸਾਰਾ ਪਿੰਡ ਘੇਰੇ ਕੇ ਵਿੱਚ ਆਇਆ ਵਾ।
ਹਾਂ, ਚਾਰੋਂ ਪਾਸੇ ਪਾਣੀ ਹੈ ਨਾ, ਅਸੀਂ ਉਹੀ ਤਾਂ ਦੇਖਦੇ ਹਾਂ।
ਚਾਰੋਂ ਪਾਸਾ ਪਾਣੀ, ਕਹੀਂ ਨਿਕਲਣੇ ਦਾ ਥਾਂ ਵੀ ਨਹੀਂ ਹੈ।
ਹਾਂ,
ਪੂਰਾ ਤਾਂ ਕਹੀਂ ਸਵੇਰ ਆਦੇ 40-40 ਕਿਲੋਮੀਟਰ, ਮਾਨੋ 30-30 ਕਿਲੋਮੀਟਰ ਪਾਣੀ ਹੈ।
ਇਹ ਅੱਗੇ ਵੱਡਾ ਸਰਾਲਾ ਆ ਗਿਆ।
ਵੱਡਾ
ਹਾਂ, ਸਾਹਮਣੇ।
ਠੀਕ ਹੈ, ਕੁਛ ਅੱਗੇ ਬਜ਼ੁਰਗ ਵੀ ਬੈਠੇ ਨੇ, ਉਹਨਾਂ ਦੇ ਨਾਲ ਥੋੜੀ ਜਿਹੀ ਗੱਲਬਾਤ ਕਰ ਲੈਂਦੇ ਆ।
ਵੱਡਾ।
ਬਜ਼ੁਰਗੋ, ਕੀ ਗੱਲ ਬਾਹਰ ਆ ਕੇ ਬੈਠੇ ਹੋ, ਪਾਣੀ ਚੈੱਕ ਕਰ ਰਹੇ ਹੋ?
ਹਾਂ ਜੀ ਹਾਂ, ਪਾਣੀ ਚੈੱਕ ਕਰ ਰਹੇ, ਇੱਧਰ ਕਰਾਓ ਜੀ ਬਾਤ ਲੰਬੜਦਾਰ।
ਹੈ ਕੋਈ ਨਹੀਂ, ਤੁਹਾਡੇ ਨਾਲ ਵੀ ਕਰ ਲੈਂਦੇ ਆ। ਕੀ ਨਾਂ ਆ?
ਹਰਮੇਸ਼ ਸਿੰਘ, ਸਾਬਕਾ ਸਰਪੰਚ।
ਲਓ, ਸਰਪੰਚ ਸਾਹਿਬ ਸਾਬਕਾ ਬੈਠੇ ਨੇ। ਸਰਪੰਚ ਸਾਹਿਬ, ਆਹੀ ਹਾਲ ਆ, ਅਸੀਂ ਪਿੰਡ 'ਚ ਵੀ ਆ ਕੇ ਆਏ ਆ, ਕਹਿੰਦੇ ਹਰ ਸਾਲ ਹੀ ਆਹ ਚੀਜ਼ ਹੋ ਜਾਂਦੀ ਆ,
ਬੁਰਾ ਹਾਲ ਹੈ ਜੀ ਬਹੁਤ। ਹਾਂ, ਹਰ ਸਾਲ ਆ ਰਿਹਾ ਜੀ, ਬਹੁਤ ਪਾਣੀ ਆਵਾ।
ਤੇ ਇਹਦਾ ਪੱਕਾ ਹੱਲ ਨਹੀਂ ਕੋਈ ਕੱਢ ਸਕਦਾ?
ਨਾ, ਕੋਈ ਪੱਕਾ ਹੱਲ ਨਹੀਂ ਹੈ ਜੀ ਇਸਕਾ।
ਹਾਂ।
ਕੋਈ ਸਰਕਾਰ ਕੋਈ ਪੁੱਛਦੀ ਨਹੀਂ, ਬੰਦ ਨਹੀਂ ਲਾਉਂਦੀ, ਕੋਈ ਕੁਛ ਨਹੀਂ ਕਰਦੀ।
ਅੱਛਾ, ਐਮਐਲਏ ਤੁਹਾਡੇ ਹਲਕੇ ਦੇ ਘਨੌਰ ਦੇ, ਉਹ ਕਹਿੰਦੇ ਕਿ ਲੋਕਾਂ ਨੇ ਹੀ ਦੱਬ ਰੱਖਿਆ ਘੱਗਰ, ਜੇ ਉਹ ਛੱਡਣ ਕਹਿੰਦੇ ਫੇਰ ਤਾਂ ਸਾਫ਼ ਕਰਾਈਏ।
ਲੋਕਾਂ ਦਾ ਜੇ ਕੋਈ ਆਵੇਗਾ, ਇਹਨੂੰ ਸਾਫ਼ ਕਰੇਗਾ ਢਾਹੇ ਕੇ ਜਦੀ ਹੈ, ਕੋਈ ਆਂਦਾ ਨਹੀਂ ਜਾਂਦਾ ਨਹੀਂ।
ਉਹ ਕਹਿੰਦੇ ਆਉਂਦੇ ਆ, ਜਗ੍ਹਾ ਨਹੀਂ ਛੱਡਣ ਦੇ।
ਨਾ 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 ਨਾ, ਗਲਤ ਬਾਤ ਹੈ। ਉਰੇ ਕਿਸੇ ਨੇ ਨਹੀਂ ਰੋਕਿਆ ਹੈ, ਕਿਸੇ
ਹਾਂ, ਹੂੰ,
ਕਿਸੇ ਨੇ ਰੋਕਿਆ ਆਇਆ ਨਹੀਂ
ਨੇ ਨਹੀਂ ਰੋਕਿਆ।
ਰੋਕਿਆ ਤਾਂ ਨਹੀਂ ਬਈ?
ਕੋਈ ਉਰੇ, ਕਦੇ ਕੋਈ ਆਇਆ ਨਹੀਂ ਇੱਥੇ।
ਹਾਂ,
ਦੂਜਾ ਇੱਕ ਸੌਖਾ ਹੱਲ ਹੈ ਇਹਦਾ, ਗੌਰਮੈਂਟ ਨੂੰ ਕੁਝ ਨਹੀਂ ਕਰਨਾ।
ਹੂੰ,
ਮੈਂ ਜਿਵੇਂ ਆਹ ਰੋਡ ਜਾਂਦਾ ਵੱਡੇ ਸਰਾਲੇ ਤੱਕ, ਇਹਨੂੰ ਨੀਵਾਂ ਕਰ ਦੇਣ, ਨਾਲੇ ਮਿੱਟੀ ਮਿਲੂ ਗੌਰਮੈਂਟ ਨੂੰ।
ਹਾਂਜੀ ਹਾਂਜੀ, ਹੂੰ
ਦੂਜਾ ਉਹ ਸੂਆ ਹੈ ਜਿਹੜੀ, ਉਹਦੀ ਪਾਟੜੀਆਂ, ਪਰਲੀ ਪਟੜੀ ਛੋਟੀ ਹੈ, ਇਹ ਪਟੜੀ ਉਹਦੇ ਬਰਾਬਰ ਕਰ ਦੇਣ, ਆਪੇ ਨਹੀਂ ਪਾਣੀ ਜਿਵੇਂ ਨਿਕਲੂਗਾ ਨਾਲ ਪਾਣੀ ਨਿਕਲ ਜਾਏਗਾ।
ਹੂੰ ਹੂੰ।
ਹੁਣ ਇਹ ਤੁਹਾਡੇ ਸਾਹਮਣੇ ਡਾਫ ਲੱਗ ਗਈ ਤਾਂ ਪਿੰਡ 'ਚ ਪਾਣੀ ਜਾ ਰਿਹਾ। ਜੇ ਰੋਡ ਛੋਟਾ ਹੋਵੇ ਪਿੰਡ 'ਚ ਪਾਣੀ ਹੀ ਨਾ ਜਾਵੇ। ਜੇ ਆਹ ਆਈ ਰੋਡ ਦੀ, ਆਹ ਦੇਖੋ, ਆਹ ਤਾਂ ਇਹ ਰੋਡ ਥੱਲੇ ਹੋਵੇ, ਜੇ ਜੇ ਰੋਡ ਪਹਿਲਾਂ ਰੋਡ ਥੱਲੇ ਹੀ ਹੁੰਦਾ ਸੀ, ਪਿੰਡ 'ਚ ਪਾਣੀ ਘੱਟ ਜਾਂਦਾ ਸੀ।
ਨਹੀਂ, ਡਾਫ ਕਿੱਥੇ ਲੱਗ ਗਈ? ਹਾਂ, ਅੱਛਾ, ਜੇ ਹੋਰ ਨੀਵਾਂ ਹੋਵੇ ਤਾਂ ਹੋਰ ਪਾਣੀ ਨਿਕਲਦਾ। ਹਾਂ, ਅੱਛਾ,
ਹੁਣ ਜੇ ਇੱਥੋਂ ਇਹ ਰੋਡ ਡਾਊਨ ਹੋਵੇ, ਨਾਲ ਦੇ ਨਾਲ ਪਾਣੀ ਨਿਕਲਣ ਨਾਲੇ ਚੱਲ ਜੇ ਅੱਗੇ ਨਿਕਲ ਜੇ, ਨਿਕਲ ਜੇ।
ਆ ਜਿਹੜਾ, ਹਾਂ, ਅੱਗੇ ਵੱਡਾ ਸਰਾਲਾ, ਉਹਦਾ ਕੀ ਹਾਲ ਆ?
ਅੱਗੇ ਵੱਡਾ ਸਾਲਾ, ਉਹ 'ਚ ਵੀ ਐਦਾਂ ਹੀ ਹੈ, ਉਹ 'ਚ ਵੀ ਇਹ ਰੋਡ ਹੈ, ਰੋਡ ਕਰਕੇ ਡਾਫ ਲੱਗ ਜਾਂਦੀ ਹੈ।
ਕਹਿੰਦੇ ਬਹੁਤ ਪਾਣੀ ਆ ਉੱਥੇ। ਹੂੰ ਹੂੰ ਹੂੰ
ਜੇ ਰੋਡ ਥੱਲੇ ਹੋ ਜੇ, ਅੱਗੇ ਸੂਏ ਦੀ ਪਟੜੀ ਹੈ, ਇਹ ਪਹਿਲੀ ਥੱਲੇ ਹੋ ਜੇ ਉਰਲੀ, ਪਰਲੀ ਤਾਂ ਛੋਟੀ ਉਹਦੇ ਬਰਾਬਰ ਹੋ ਜੇ ਤੇ ਪਾਣੀ ਆਪਣੇ ਆਪ ਆਵੇ ਤੇ ਨਿਕਲ ਜੇ।
ਹੂੰ। ਬਾਈ, ਜਿਹੜਾ ਨੁਕਸਾਨ ਹੁੰਦਾ ਉਹ ਬਹੁਤ ਉਹ ਆ ਨਾ ਕਿ ਦੇਖਿਆ ਨਹੀਂ ਜਾਂਦਾ, ਝੱਲਿਆ ਨਹੀਂ ਜਾਂਦਾ। ਅਸੀਂ ਦੇਖਦੇ ਆ ਰਹੇ ਹਾਂ, ਸਾਨੂੰ ਆਪ ਹੈਰਾਨੀ ਆ ਕਿ ਯਾਰ ਕਿ ਬੰਦਾ ਕਿਵੇਂ ਸਰਵਾਈਵ ਕਰੂਗਾ ਅੱਗੇ 6 ਮਹੀਨੇ ਜਾ ਕੇ, ਅੱਗੇ ਫਸਲ ਕਿਤੇ, ਕਣਕ ਕਿਤੇ ਆਉਣੀ ਆ, ਕਿਵੇਂ ਕਰੋਗੇ? ਸਰਕਾਰ ਤੁਸੀਂ ਕਹਿ ਰਹੇ ਹੋ ਮੁਆਵਜ਼ਾ ਨਹੀਂ ਦਿੰਦੀ।
ਆਪ ਐਦਾਂ ਹੀ ਹੈ ਵੈਸੇ ਆਪਣੇ ਆਪ। ਪਿਛਲੇ ਸਾਲ ਇਹ ਜਿਹੜਾ ਖੇਤ ਹੈ, ਇਹ ਘੱਟੋ ਘੱਟ ਇਹਦੇ 'ਚ 20 ਫੁੱਟ ਖਦਾਨ ਪੈ ਗਿਆ ਸੀਗਾ।
ਹੂੰ,
ਇਹ ਸੁੱਚੇ ਸਿੰਘ ਦਾ ਖੇਤ, ਉਹਨੇ ਆਪਣੇ ਆਪ ਪੈਸੇ ਨੁਕਸਾਨ ਤਾਂ ਕੋਈ ਮੁਆਵਜ਼ਾ ਨਹੀਂ ਮਿਲਿਆ ਪਿਛਲੇ, ਪਹਿਲਾਂ ਵੀ ਮਿਲਿਆ ਕੋਈ, ਐਤਕੀ ਕੋਈ ਮੁਆਵਜ਼ੇ ਦੀ ਆਸ ਹੀ ਨਹੀਂ ਸਰਕਾਰ ਕੋਲੋਂ ਤਾਂ ਕਿਸੇ ਨੂੰ।
ਹਾਂ, ਨਹੀਂ, ਜਿਹੜੇ ਪੈਸਿਆਂ ਦਾ ਨੁਕਸਾਨ ਹੋ ਗਿਆ ਨਾ, ਹਾਂ ਹਾਂ, ਫਿਰ ਕਹਿ ਦਿੰਦੇ ਕਿ ਇਹ ਇਲਾਕਾ ਪਛੜਿਆ ਜੀ, ਤੁਹਾਨੂੰ ਕਹਿੰਦੇ।
ਤਾਂ ਹੀ ਪਛੜੇ ਆ, ਸਾਡੀ ਕਿਹੜਾ ਕੋਈ ਉਹ ਸੁਣਦਾ। ਹੁਣ ਆਹ ਤੁਹਾਡੇ ਸਾਹਮਣੇ ਸਾਰੀ ਫਸਲਾਂ ਖਰਾਬ ਹੋ ਗਈਆਂ ਤੇ ਵੈਸੇ ਕੀ ਹੈ, ਐਂ ਹੋ ਜਾਣਾ।
ਹੂੰ ਹੂੰ
ਜੇ ਸਰਕਾਰ ਨੇ ਕੀ ਕਰਨਾ, ਜੇ ਕਿਸੇ ਦੋ ਹੀ 5-4 ਹਜ਼ਾਰ ਰੁਪਏ ਕਿੱਲਾ ਦੇ ਦੇਣਾ, ਉਹ 'ਚ ਕੀ ਬਣਦਾ?
ਹੂੰ। ਸਰਕਾਰ ਜਾਂ ਪ੍ਰਸ਼ਾਸਨ ਆਊਗਾ ਕਿਸ਼ਤੀ ਲੈ ਕੇ? ਹੂੰ ਹੂੰ।
ਤੇ ਕੋਈ ਨਹੀਂ ਆਇਆ ਹੈਗਾ। ਕੱਲ੍ਹ ਦਾ ਪਾਣੀ ਜਾ ਰਿਹਾ, ਕੋਈ ਨਹੀਂ ਇੱਥੇ ਕਿਸੇ ਨੇ ਸਾਰ ਪੁੱਛੇ, ਨਾ ਕੋਈ ਆਇਆ, ਨਾ ਵਾਸਤੇ ਕੋਈ ਵੀ ਨਹੀਂ ਆਇਆ ਇੱਥੇ।
ਉਹੀ ਗੱਲ ਆ ਨਾ, ਵੱਡੀ ਸਮੱਸਿਆ ਇਹ ਕਿ ਜੇ ਰਾਸ਼ਨ ਪਾਣੀ ਗਿੱਲਾ ਹੋ ਗਿਆ ਤਾਂ ਬਹੁਤ ਔਖਾ ਹੋ ਜਾਊ। ਬਾਪੂ ਜੀ, ਸਤਿ ਸ਼੍ਰੀ ਅਕਾਲ। ਹਾਂ।
ਸਤਿ ਸ੍ਰੀ ਅਕਾਲ ਜੀ। ਹਾਂ ਜੀ, ਬਹੁਤ ਪਾਣੀ ਯਾਰ ਸਾਨੂੰ ਦਿਖੀ ਆ। ਗਾਉਂ ਮਾ ਨੱਕੇ ਲਾਏ, ਨਿਮਾਣ ਥੌੜਾਂ ਮਾ ਨੱਕੇ ਲਾ ਦੀਏ।
ਹਾਂ।
ਉੱਚੀ ਥੌੜਾਂ ਬਚੀ ਵੀ ਆ। ਥਮੇ ਦੇਖ ਕੇ ਆਏ ਹੋਂਗੇ ਗਾਉਂ ਮਾ ਹਾਲਤ। ਬਸ ਯੋ ਜੋੜਾ ਬਹੁਤ ਭਰ ਜਾ ਮਾਰਾ। 5 5 ਬਿਘੇ 4 ਵਿਸਵੇ ਕਾ ਜੋੜਾ। ਯੋ ਬੁੱਟੀ ਬਾਟੀ ਖੜੀ ਐ ਸੀ ਮਾਂ। ਯੋ ਪਾਣੀ ਗੈਲ ਫੁੱਲ ਹੋ ਰਿਹਾ। ਪਰਾਂ ਪਾਣੀ ਟੱਪ ਗਿਆ, ਪਰਾਂ ਨੱਕਾ ਲਾਇਆ। ਬੰਦਿਆਂ ਨੇ ਨੱਕਾ ਲਾਇਆ, ਉਹ ਉੱਥਾ ਨੱਕਾ ਲਾਇਆ ਜੀ।
ਅੱਛਾ, ਜੇ ਹੁਣ ਕਹਿੰਦੇ ਕਿ ਇੱਕ ਸਾਲ ਛੱਡ ਦੋ ਤਾਂ ਹਰ ਸਾਲ ਪਾਣੀ ਆ ਜਾਂਦਾ, ਜੇ ਤੁਹਾਡੇ ਪਿੰਡ ਨੂੰ ਮਾਰ ਨਾ ਹੁੰਦੀ ਪਾਣੀ ਦੀ, ਫਿਰ ਕਿੰਨੇ ਕੁ ਵਾਰੇ ਨਿਆਰੇ ਹੋਣੇ ਸੀ?
ਹਾਂ, ਬਹੁਤ ਫਸਲਾਂ ਬਚ ਜਾਂਦੀ ਮਾਰੀ। ਮਾਰੇ ਜੀ ਡੁੱਬਣੇ ਤੇ ਤੋਂ ਰਹੇ। ਜੀ ਅਗਰ ਨੁਕਸਾਨ ਤੋਂ ਹੋਣੇ ਤੇ ਰਿਹਾ, ਕਿਉਂ? ਕੁਛ ਆਪਣੇ ਕੋਠਿਆਂ ਮਾ ਚੜ੍ਹ ਜਾ, ਬਚਾਅ ਕਰ ਲਿਆ।
ਬਚਾਅ ਕਰ ਲੈਂਦਾ।
ਕੁਛ ਬੰਦੇ ਲਾਣੇ ਆ, ਬੰਦੇ ਲਾ ਕੇ ਗਾਉਂ ਮਾ ਪਾਣੀ ਨਹੀਂ।
ਸਰਕਾਰ ਨੂੰ ਬਾਪੂ ਕੀ ਕਹੋਗੇ ਜਿਹੜੇ ਹਾਲਾਤਾਂ 'ਚ ਤੁਸੀਂ ਬੈਠੇ ਹੋ?
ਸਰਕਾਰ ਨੂੰ ਉਹੀ ਕਹਾ ਵੀ ਮਾਰੀ ਸੁਣੋ, ਘੱਗਰੇ ਢਾਹੇ ਪਾ ਬੈਠੇ ਆ, ਜਾਂ ਤਾਂ ਮਾਰਾ ਗਾਉਂ ਭੱਠੀਆਂ ਪਹੁੰਚਾ ਦਿਓ।
ਹਾਂ।
ਉੱਥਾ ਮੌਜ ਮਾਰੇਂਗੇ ਹਮੇਂ।
ਕਦੇ ਐ ਨਹੀਂ ਕਰਿਆ ਵੀ ਯਾਰ ਛੱਡ ਦਈਏ, ਪਿੰਡ ਹੀ ਛੱਡ ਦਈਏ, ਕਿਤੇ ਹੋਰ ਜ਼ਮੀਨ ਲੈ ਲਈਏ, ਘਰ ਬਣਾ ਲਈਏ?
ਜੀ, ਕੋਈ ਬਾਹਰ ਜੀਓ ਨਹੀਂ ਕਰਦਾ ਉਰੇ ਤੇ ਜਾਣੇ ਨੂੰ। ਆਪਣਾ ਘਰ, ਆਪਣਾ ਘਰ ਕਿਤਨਾ ਛੋਟਾ।
ਉਹੀ ਗੱਲ ਹੈ, ਬੇਸ਼ੱਕ ਮਾਰ ਪੈਂਦੀ ਹੈ ਕਹਿੰਦੇ, ਪਰ ਜਾਣ ਨੂੰ ਜੀ ਨਹੀਂ ਕਰਦਾ। ਹਾਂ।
ਗਾੜੀ ਹੋਰ ਗਾਉਂ ਮਾ ਜਾ ਕਹੀਂ ਥੌੜ ਮਿਲਾ, ਮਿਲਦੀ ਨਹੀਂ।
ਹਾਂ।
ਉੱਥਾ ਮਾਰੇ ਪੰਚਾਇਤੀ ਹੈ ਤਾਂ ਉੱਥੇ ਤਾਂ ਹੀ ਮਾਰੇ ਘਰ ਨਹੀਂ ਪੈਂਦੇ, ਨਾ ਫੜਾ ਕਬੀਲਦਾਰਾਂ ਹਮੇਂ, ਧੀਆਂ ਭੈਣਾਂ ਮਾਰਾ, ਸਭ ਕੁਛ ਮਾਰਾ ਜੀ, ਹਮੇਂ ਕੁਛ ਨਹੀਂ ਕਰ ਸਕਦੇ।
ਇਹ ਪੁਆਧੀ ਬੋਲਦੇ ਬਾਬਾ ਜੀ ਪੂਰੀ, ਹੈ ਨਾ?
ਮੈਂ ਜੀ ਲੰਬੜਦਾਰ ਆ, ਮੈਨੂੰ ਦੋ ਗੇਲੀ ਅਟੈਕ ਹੋ ਲਿਆ।
ਅੱਛਾ।
ਦੋ ਗੇਲੀ ਅਟੈਕ ਹੋ ਲਿਆ ਮੈਨੂੰ ਸਰੀਰਕ ਤੌਰ
ਚਲੋ ਧਿਆਨ ਰੱਖਿਆ ਕਰੋ, ਖਿਆਲ ਰੱਖਿਆ ਕਰੋ, ਹੈਂ।
ਹਾਂ, ਕੋਈ ਨਹੀਂ।
ਸੋ ਇਹ ਪਿੰਡ ਦੇ ਲੋਕ ਨੇ ਜੀ, ਬੇਸ਼ੱਕ ਪਾਣੀ ਦੀ ਮਾਰ ਹਰ ਸਾਲ ਆਉਂਦੀ ਆ ਕਹਿੰਦੇ, ਪਰ ਜਾਣ ਨੂੰ ਜੀ ਨਹੀਂ ਕਰਦਾ ਕਿ ਇੱਥੇ ਹੀ ਹੈ, ਚਾਹੇ ਪ੍ਰਮਾਤਮਾ ਠੀਕ ਰੱਖੇ ਚਾਹੇ ਨਾ ਠੀਕ ਰੱਖੇ, ਪਰ ਵੱਡਾ ਕਸੂਰ ਤਾਂ ਸਰਕਾਰਾਂ ਦਾ ਹੀ ਆ, ਕਿਉਂਕਿ ਇੱਕੇ ਘੱਗਰ ਆ, 100 ਸਾਲ ਹੋ ਗਏ ਸਰਕਾਰਾਂ ਤੋਂ ਘੱਗਰ ਸੈੱਟ ਨਹੀਂ ਆਇਆ, ਤੇ ਜੇ ਇਹੀ ਹਾਲ ਇਸ ਤਰੀਕੇ ਨਾਲ ਰਿਹਾ, ਲੱਗਦਾ ਆਉਣਾ ਵੀ ਨਹੀਂ। ਪਰ ਜਦੋਂ ਵੋਟਾਂ ਆਉਂਦੀਆਂ, ਬਹੁਤ ਵੱਡੇ ਵੱਡੇ ਦਾਅਵੇ ਹੁੰਦੇ ਨੇ ਕਿ ਜੀ ਵੋਟ ਪਾ ਦਿਓ, ਘੱਗਰ ਚੱਕ ਦਿਆਂਗੇ, ਘੱਗਰ ਦੀ ਸਾਰੀ ਮੁਸ਼ਕਲ ਹੱਲ ਕਰ ਦਿਆਂਗੇ। ਪਰ ਅਫਸੋਸ ਕਿ ਉਹ ਵੋਟਾਂ ਤੱਕ ਹੀ ਵਾਅਦੇ ਹੁੰਦੇ ਨੇ, ਉਸ ਤੋਂ ਬਾਅਦ ਸਭ ਵਾਅਦੇ ਖੋਖਲੇ ਹੋ ਜਾਂਦੇ ਨੇ।